ਪਸ਼ੂਆਂ ਦਾ ਜ਼ਿਕਰ, ਪਸ਼ੂਆਂ ਦਾ ਫਿਕਰ, YouTube channel New Gill Farmer ਦੇਖ ਰਹੇ ਤਮਾਮ ਸਰੋਤਿਆਂ ਦਾ ਪਿਆਰ ਭਰੀ ਸਤਿ ਸ੍ਰੀ ਅਕਾਲ ਦੇ ਨਾਲ ਸਵਾਗਤ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਕਲਾਸ ਦੇ ਵਿੱਚ। ਕਲਾਸ ਪਿੰਡ ਫਿਰੋਜ਼ਪੁਰ ਜ਼ਿਲ੍ਹੇ ਦਾ ਮਾਣਮੱਤਾ ਨਗਰ ਆ, ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ ਮਿੱਤਰੋ। ਵਪਾਰ ਦਾ ਵੀਰੇ ਹੁਣਾਂ ਦਾ ਕੰਮ ਆ ਤੇ ਇੱਕ ਨੀਲੀ ਰਾਵੀ ਨਸਲ ਦੀ ਮੈਂਹ ਦੇ ਤੁਹਾਨੂੰ ਦਰਸ਼ਨ ਕਰਾਉਣੇ ਆ। ਬਹੁਤ ਚੰਗੇ ਥਣ ਲੇਵੇ ਦੀ ਕਰਮਾਂ ਵਾਲੀ ਨੇ ਤਿਆਰੀ ਕੀਤੀ ਹੋਈ ਆ, ਚੰਗੇ ਦੁੱਧ ਦੀ ਮਾਲਕਣ ਆ। ਕਿੰਨੇ ਦਿਨਾਂ ਦੀ ਕੱਚੀ ਆ ਮਿੱਤਰੋ, ਖਾਣ ਪੀਣ ਨੂੰ ਬਹੁਤ ਖੁੱਲੀ ਡੁੱਲੀ ਮੈਂਹ ਆ, ਕਿਉਂਕਿ ਜਿਹੜੀ ਮੈਂਹ ਖਾਣ ਪੀਣ ਨੂੰ ਹਮੇਸ਼ਾ ਖੁੱਲੀ ਹੁੰਦੀ ਹੈ ਨਾ ਮਿੱਤਰੋ, ਦੁੱਧ ਤੋਂ ਮੰਨ ਲਾ ਕਦੇ ਵੀ ਵਾਂਝੀ ਨਹੀਂ ਜਾਂਦੀ ਹੁੰਦੀ, ਤੇ ਜਿਹੜੀ ਮੈਂਹ ਖਾਣ ਪੀਣ ਤੋਂ ਨਿਕੰਮੀ ਹੋਵੇ ਉਹ ਦੁੱਧ ਨਹੀਂ ਦਿੰਦੀ ਹੁੰਦੀ ਮਿੱਤਰੋ। ਬਹੁਤ ਚੰਗਾ ਜਿਹੜਾ ਇਹਦਾ ਥਣ ਲੇਵਾ ਕਰਮ ਵਾਲੀ ਦਾ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਵੀਰੇ ਹੁਣੀ ਇਹਦੀ ਡਿਮਾਂਡ ਕਰਦੇ ਆ, ਸਾਰੀ ਜਾਣਕਾਰੀ ਲੈ ਦਿੰਦਾ ਤੁਹਾਨੂੰ। ਆਓ ਜੁੜੇ ਰਹੋ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿਹੜੇ ਵੀਰ ਪਹਿਲੀ ਵਾਰੀ ਚੈਨਲ ਦੇ ਨਾਲ ਆ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਨੂੰ ਦਿੰਨੇ ਆ ਜਲਦੀ ਕੋਈ ਵੱਡਾ ਸਰਪ੍ਰਾਈਜ਼ ਮਿੱਤਰੋ। ਆਪਾਂ ਸਾਰੀ ਗੱਲਬਾਤ ਕਰਦੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਵੱਡੇ ਵੀਰੇ।
ਬਾਈ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਬਾਈ?
ਵਧੀਆ ਵਧੀਆ, ਤੁਸੀਂ ਸੁਣਾਓ?
ਸਿਹਤਾਂ ਦੇ ਪਰਿਵਾਰ ਬਾਈ?
ਵਧੀਆ, ਕਿਰਪਾ ਮਾਲਕ ਦੀ।
ਚਲੋ ਸ਼ੁਕਰ ਹੈ। ਨਾਮ ਦੱਸ ਦਈਏ ਕਿਹੜਾ ਦੀ ਵੀਰੇ?
ਬਾਈ ਜੱਸ ਵੇਗਲੀਆ ਜੀ।
ਠੀਕ ਆ ਬਾਈ ਜੱਸ ਵੀਰੇ, ਆਪਾਂ ਜਿਹੜੀ ਮੈਂਹ ਵੇਚਣੀ ਇੱਕ ਲੈ ਕੇ ਆਂਦੀ ਹੈ ਨਾ ਵੀਰੇ?
ਹਾਂਜੀ, ਲੈ ਕੇ ਆਂਦੀ।
ਠੀਕ ਹੈ, ਕਿੰਨਵਾਂ ਸੂਆ ਵੱਡੇ ਬਾਈ ਇਹ?
ਤੀਜਾ ਸੂਣਾ ਬਾਈ ਵੀਰ।
ਤੀਜਾ ਸੂਆ ਇਹਨੇ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਬਾਕੀ ਹੈ ਵੀਰੇ ਇਹਦੇ?
ਇਹ 4 ਜਾਂ 5 ਦਿਨ ਲੈ ਜੂ ਬਾਈ।
4-5 ਦਿਨ ਲੈ ਜੂ।
ਹਾਂਜੀ।
ਕੀ ਦੁੱਧ ਦਾ ਰਿਕਾਰਡ ਦੱਸਿਆ ਮਾਲਕਾਂ ਨੇ ਵੀਰੇ?
ਬਾਈ 14 ਕਿਲੋ ਦਾ ਰਿਕਾਰਡ ਦੱਸਿਆ ਨੇ ਵੀ।
14 ਕਿਲੋ ਦਾ ਰਿਕਾਰਡ ਦੱਸਿਆ।
ਹਾਂਜੀ ਹਾਂਜੀ।
ਤੇ ਇਹਦੇ ਟੀਕਾ ਨੀਲੀ ਰਾਵੀ ਦਾ ਭਰਾਇਆ ਜਾਂ ਸਾਹਣ ਤੋਂ ਕ੍ਰਾਸ ਆਏ?
ਸਾਹਣ ਤੋਂ ਕ੍ਰਾਸ ਹੋਈ ਜੀ ਨੀਲੀ ਦੇ।
ਸਾਹਣ ਤੋਂ ਕ੍ਰਾਸ ਹੋਈ ਹੈ।
ਹਾਂਜੀ।
ਤੇ ਮਤਲਬ ਆਪਣੇ ਸੱਜਣ ਮਿੱਤਰ ਤੋਂ ਹੀ ਆਈ ਐ ਮੈਂ?
ਸੱਜਣ ਮਿੱਤਰ ਤੋਂ ਹੀ ਆਪਣੇ ਖਾਸ ਤੋਂ ਜੀ।
ਠੀਕ ਠੀਕ ਹੈ ਵੀਰੇ, ਠੀਕ ਹੈ। ਲੇਵਾ ਭਾਂਡਾ ਬਹੁਤ ਚੰਗਾ ਲੱਗਾ ਹਨਾ ਬਾਈ?
ਹਾਂਜੀ ਬਾਈ, ਹਾਂਜੀ ਬਾਈ ਜੀ।
ਬਾਕੀ ਮੈਂਹ ਵੀ ਦੁੱਧ ਵਾਲੀ ਹੈ ਬਾਈ, ਕੋਈ ਸ਼ੱਕ ਨਹੀਂ ਵੀਰੇ, ਦੇ ਦੂ ਦੁੱਧ ਟੋਰਨ ਨਾਲ। ਤਿਆਰੀ ਤੂਰੀ ਬਹੁਤ ਚੰਗੀ ਹੈ ਕਰਮਾਂ ਵਾਲੀ ਦੀ। ਲਿਆ ਵੀਰੇ, ਮੋੜ ਲਿਆ ਬਾਈ। ਥੋੜਾ ਬਹੁਤਾ 19 21 ਪਾਸਾ ਹੈ ਹਨਾ?
ਨਹੀਂ ਬਾਈ, ਵੈਸੇ ਬੈਠਣ ਬੂਠਣ ਤਾਂ ਹੋ ਗਏ ਪਰ ਭਾਲ ਭੁਲ ਜੀ ਆ।
ਜਾਂ ਭਾਲ ਹੋਊਗੀ ਜਾਂ ਉਂਝ ਪੱਧਰਾ ਲੇਵਾ ਆਹ ਇਹ ਵੀ ਤਿਆਰੀ ਦੇ ਵਿੱਚ ਨਾ, ਤਿਆਰੀ 'ਚ ਕਈ ਵਾਰੀ ਪਸ਼ੂ ਭਾਲ ਕਰ ਜਾਂਦਾ ਬਹਿਣ ਬੂਣ ਨਾਲ ਬਾਈ।
ਪੱਧਰਾ ਪੁੱਧਰਾ। ਹਾਂਜੀ ਹਾਂਜੀ।
ਬਾਕੀ ਵਿਰਲਾਂ ਵੁਰਲਾਂ ਬਹੁਤ ਚੰਗੀ ਹੈ ਕਰਮ ਵਾਲੀ ਦੇ ਬਾਈ। ਦੇਖਦਾ ਬਾਈ, ਹਜੇ ਤਾਂ ਹੋਰ ਲੇਵਾ ਬਣਾ ਜਾਣਾ ਇਹਨੇ, ਬਹੁਤ ਥਣ ਲੇਵਾ ਬਣਾਊਗੀ, ਕੋਈ ਸ਼ੱਕ ਨਹੀਂ ਬਾਈ।
ਹਾਂ ਬਾਈ, ਬਹੁਤ ਕੱਢੂਗੀ ਲੇਵਾ, ਥਣ ਤੁਹਾਨੂੰ ਬਹੁਤ ਕੱਲਾ ਕੱਲਾ ਲੱਗਾ ਬਾਈ ਇਹਨੂੰ।
ਵੇਖ ਸਕਦੇ ਆ ਤੁਸੀਂ ਵੀਰੇ, ਬਹੁਤ ਚੰਗੀ ਜਿਹੜੀ ਤਿਆਰੀ ਕਰਮ ਵਾਲੀ ਦੀ ਮਿੱਤਰੋ।
ਹਾਂਜੀ।
ਪਤਲੀ ਚਮੜੀ ਦੇ ਵਿੱਚ, ਮਗਰਲੇ ਪੈਰ ਨੌਵਾਂ ਤੇ ਨਿਸ਼ਾਨ, ਅੱਖਾਂ ਦੇ ਵਿੱਚ ਜਵਾਬ। ਬਾਕੀ ਤਿਆਰੀ ਤੂਰੀ ਮੈਂਹ ਦੀ, ਬਾਡੀ ਬਣਤਰ ਮੈਂਹ ਦੀ, ਮੂੰਹ ਮੱਥੇ ਦੀ ਸੋਹਣੀ ਸੁਨੱਖੀ, ਥੋੜਾ ਜਿਹਾ ਓਪਰਾ ਕਰਦੀ ਆ ਸਾਡੇ ਤੋਂ ਵੀਰੇ, ਜਿਵੇਂ ਮੰਨ ਲਓ ਆਪਾਂ ਕੈਮਰੇ ਤੋਂ ਹਮੇਸ਼ਾ ਪਸ਼ੂ ਕਰਦਾ ਹੀ ਕਰਦਾ। ਬਾਕੀ ਦੁੱਧ ਵਾਲੀ ਮੈਂਹ ਆ, ਤੁਸੀਂ ਆ ਕੇ ਆਪ ਵੀ ਕੋਲੇ ਦੇਖ ਲੈਣੀ ਹੈ ਵੀਰੇ। ਤਸੱਲੀ ਕਰਨਾ ਹਰ ਇੱਕ ਪੱਖ ਤੋਂ ਤੁਹਾਡਾ ਮੁੱਢਲਾ ਫਰਜ਼ ਹੋਊਗਾ। ਮੈਂਹ ਦੇ ਵਿੱਚ ਪੱਧਰੀ ਪੁੱਧਰੀ ਮੈਂਹ, ਮੰਨ ਲਾ ਬਣਾਵਟ ਵੱਲੋਂ ਮੈਂਹ ਨਹੀਂ ਤੁਸੀਂ ਆ ਕੇ ਕਹਿ ਦੇ, ਤੁਹਾਡੀ ਜੇਬ ਨਾ ਭਾਰ ਝੱਲਦੀ ਹੋਈ ਤਾਂ ਲੱਖ ਵਾਰੀ ਮੁੜ ਜਾਓ, ਪਰ ਮੈਂਹ ਨਹੀਂ ਕਹਿੰਦੀ ਵੀ ਮੁੜਨਾ ਪੈਣਾ, ਕਿਉਂਕਿ ਮੈਂਹ ਦੁੱਧ ਵਾਲੀ ਆ ਬਈ। ਲੇਵਾ ਲੂਵਾ ਮੈਂਹ ਨੂੰ ਬਹੁਤ ਖੁੱਲਾ ਡੁੱਲਾ ਲੱਗਾ। ਹਜੇ 5-7 ਦਿਨ ਇਹਨੇ ਲੈ ਜਾਣੇ ਤੇ ਤਿਆਰੀ ਇਹਨੇ ਹੋਰ ਵੀ ਚੰਗੀ ਕਰ ਜਾਣੀ ਆ ਵੀਰੇ। ਬਾਕੀ ਬਾਈ ਨੰਬਰ ਵੀਰੇ ਕਿੰਨਾ ਆ ਗਿਆ ਆਪਣਾ ਬਾਈ?
62847 ਜੀ, 81802 ਜੀ।
ਜੀ। ਇੱਕ ਵਾਰੀ ਹੋਰ ਬੋਲ ਦਈਏ ਵੀਰੇ।
62847 ਜੀ, 81802 ਜੀ।
ਜੀ। ਠੀਕ ਹੈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਤੁਸੀਂ ਰਾਬਤਾ ਕਾਇਮ ਮਿੱਤਰੋ। ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਕਲਾਸ, ਸਰਾਂ ਵਾਲੀ ਪਿੰਡ ਨੇੜੇ ਆ, ਭਾਗਥਾਲਾ ਨੇੜੇ ਆ, ਕੱਬਰ ਵੱਛਾ ਨੇੜੇ ਆ। ਜੇ ਥੱਕੇ ਪਏ ਮਾਰ ਮਾਰ ਕੇ ਗੇੜੇ ਆ ਤੇ ਫਿਰ ਨੰਬਰ ਸਕਰੀਨ ਦੇ ਉੱਤੇ ਆ ਤੇ ਚੱਲੀ ਜਾਂਦਾ, ਬੰਦੇ ਵੀ ਪੂਰੇ ਘੈਂਟ ਜਿਹੜੇ ਆ। ਧੰਨਵਾਦ।